ਕਿੱਥੇ ਦੇ ਰਹਿਣ ਵਾਲੇ ਹੋ?
नहीं, मैं तो काके यहीं यहीं के ही हूँ।
ਕੀ ਨਾਮ ਆ ਤੇਰਾ?
मेरा नाम बाबूराम है।
ਹੈਂ?
बाबूराम है।
ਬਾਬੂ ਰਾਮ, ਬਹਿ ਜਾ।
हाँ हाँ।
ਕਿੱਥੇ ਰਹਿਣ ਵਾਲੇ ਨੂੰ?
मैं तो काके जैसे यूपी में है, वैसे ही काफ़ी दिन हो गए रहते हुए।
ਵੀ ਤਾਂ ਨਾ ਪਰਨਾ ਐਵੇਂ ਬੰਨਿਆ ਵੀ ਸਰਦਾਰ ਅਗਲੇ ਨੂੰ ਭੁਲੇਖਾ ਲੱਗੂ, ਦਾੜੀ ਰੱਖੀ ਆ ਵੀ ਕੋਈ ਸਰਦਾਰ ਮੰਗ ਰਿਹਾ ਹਨਾ, ਹਨਾ?
हाँ।
ਇਹੀ ਬੇਵਕੂਫ ਬਣਾਉਣ ਲੱਗਿਆ ਸੀ।
चलो
ਉਦਣੇ ਵੀ ਵੀਡੀਓ ਤੇਰੀ ਵਾਇਰਲ ਹੋਈ ਆ, ਭੱਜਿਆ ਜਾਂ ਤੂੰ।
चलो। किस दिन?
ਦੱਸਾਂ ਕਿੱਦਣ?
कोई और होगा काके, मैं तो कभी कभी आता हूँ, कभी कबाड़ वबाड़ बीनने चला जाता हूँ।
ਕਾਹਦੇ ਵਾਸਤੇ ਚਾਹੀਦਾ?
नहीं, खर्चा पानी तो चाहिए कुछ ना।
ਲੰਗਰ ਛਕ, ਜਦ ਮਰਜ਼ੀ ਛਕ, ਲੰਗਰ ਜਵਾਬ ਦਿੰਦੇ ਆ? ਸੇਵਾ ਕਰ ਉੱਥੇ, ਲੰਗਰ ਛਕ ਜਿੰਨਾ ਮਰਜ਼ੀ। ਕਰਕੇ ਆਏ ਨੇ ਜਿਨ੍ਹਾਂ ਦੀ ਗੱਡੀ ਦੇ ਮੂਹਰੇ ਆ ਰਿਹਾ ਸੀ, ਤੂੰ ਹੱਥ ਦੇ ਰਿਹਾ ਸੀ, ਤੈਨੂੰ ਪਤਾ ਕੀ ਕਰਕੇ ਆ ਰਹੇ ਸੀ ਉਹ? ਹੈਂ, ਇੱਕ ਬੰਦਾ ਪਹਿਲਾਂ ਦੁਖੀ ਆ, ਆਪਣੇ ਪਰਿਵਾਰ 'ਚ ਡੈਥ ਹੋਇਆ ਉਹਦੇ, ਕਿਸੇ ਦੇ ਜਵਾਨ ਬੱਚੇ ਦੀ ਡੈਥ ਹੋਈ ਆ, ਕਿਸੇ ਦੇ ਬਾਪ ਦੀ ਡੈਥ ਹੋਈ ਆ, ਕਿਸੇ ਦੀ ਮਾਂ ਦੀ ਡੈਥ ਹੋਈ ਆ, ਕਿਸੇ ਦੇ ਦਾਦੇ ਦੀ, ਦਾਦੀ ਦੀ। ਹਰੇਕ ਨੂੰ ਦੁੱਖ ਹੁੰਦਾ ਆਪਣੇ ਪਰਿਵਾਰਕ ਮੈਂਬਰਾਂ ਦਾ। ਇੱਕ ਤਾਂ ਅਗਲਾ ਦੁੱਖ 'ਚ ਉੱਥੇ ਫੁੱਲ ਪਾ ਕੇ ਆ ਰਿਹਾ, ਤੂੰ ਉੱਪਰ ਦੀ ਅਗਲੇ ਦੀ ਗੱਡੀ ਐ ਰੋਕਦਾ ਜਿਵੇਂ ਤੇਰਾ ਟੋਲ ਟੈਕਸ ਲਾਇਆ ਹੁੰਦਾ ਉਰੇ। ਫਿਰ ਉਹੀ ਗੱਲ ਆ, ਜੇ ਲੰਗਰ ਜੇ ਰੋਟੀ ਕਰਕੇ ਹੋਵੇ ਫਿਰ ਤਾਂ ਮੰਗੇ ਹੀ ਨਾ ਅਗਲਾ, ਉੱਥੇ ਜਾਂ ਮਰਜ਼ੀ ਛਕੇ ਲੰਗਰ। ਜੇ ਕੋਈ ਸ਼ਰਾਬ ਦੀ ਇਹਨੂੰ ਤਲਬ ਆ, ਕੋਈ ਨਸ਼ੇ ਦੀ ਤਲਬ ਆ, ਤਾਂ ਹੀ ਮੰਗਦਾ ਫਿਰ।
ਤਾਂਹੀਓ ਮੰਗ ਰਹੇ ਨੇ ਫਿਰ, ਇਹ ਬਿਲਕੁਲ ਸਹੀ ਗੱਲ ਹੈ, ਇਸੇ ਕਰਕੇ ਮੰਗ।
ਹੈਂ? ਹਾਂ ਬਾਬਾ, ਕੀ ਖਰਚਾ ਤੇਰਾ ਜਿਹਦੇ ਵਾਸਤੇ ਮੰਗਦਾ ਤੂੰ?
काके रूम ले रखा, उसके लिए भी कुछ तेल साबुन के लिए भी, मतलब साबुन के लिए भी ऐसा कुछ ही कुछ।
ਰੂਮ ਕਿੱਥੇ ਲੈ ਰੱਖਿਆ?
इधर ही है। मन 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 बहुत हैगा।
ਕਿੰਨਾ ਕਿਰਾਇਆ ਉਹਦਾ? ਕਿੰਨਾ?
अरे यही बहुत हैगा काके, बस क्या बात टाइम है।
ਕਿੰਨਾ ਕਿਰਾਇਆ ਦੱਸ ਤਾਂ ਸਹੀ, ਬੋਲ ਤਾਂ ਸਹੀ ਮੂੰਹੋਂ।
नहीं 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 नहीं, बहुत है, ले ले।
ਕਿੰਨਾ ਕਿਰਾਇਆ ਕਮਰੇ ਦਾ?
बहुत हैगा। पाँच पाँच छः पाँच छः हज़ार रुपये है।
ਬਹੁਤ ਕਿੰਨਾ? ਲੱਖ ਰੁਪਈਆ? ਪੰਜ ਛੇ ਹਜ਼ਾਰ ਆ। ਕਿੰਨੇ ਬੰਦੇ ਹੋ ਤੁਸੀਂ? ਇਕੱਲਾ ਹੀ ਆ?
इकला ही, हाँ इकला ही हूँ बस।
ਨਹੀਂ, ਤੂੰ ਪੰਜ ਹਜ਼ਾਰ ਤੇ ਚੜਾਈ ਆ ਤੇਰੀ ਬਾਬਾ, ਫਿਰ ਤਾਂ ਅਸੀਂ ਤਾਂ ਐਵੇਂ ਤੁਰੇ ਫਿਰਦੇ ਆ ਵੀ ਭੈਣ ਭਰਾ ਸਾਡੇ ਦੋ ਦੋ ਹਜ਼ਾਰ ਤੇ ਕਮਰਿਆਂ ਤੇ ਪੰਦਰਾਂ ਪੰਦਰਾਂ ਸੌ ਤੇ ਰਹਿੰਦੇ ਨੇ, ਤੂੰ ਪੰਜ ਛੇ ਹਜ਼ਾਰ ਰੁਪਈਆ ਤੇ ਕਮਰਾ ਕਿਰਾਏ ਤੇ ਲਿਆ ਹੋਇਆ। ਸਾਡੇ ਪੰਜਾਬੀਆਂ ਸਿਰੋਂ ਮੰਗ ਮੰਗ ਕੇ ਹੈਂ ਕਮਰਾ ਕਾਹਦੇ ਵਾਸਤੇ ਲਿਆ ਹੋਇਆ? ਉਹ ਗਲਤ ਕਰਦਾ ਹੋਵੇਂਗਾ ਤਾਂ ਲਿਆ ਹੋਇਆ ਕਮਰਾ ਪੰਜ ਛੇ ਹਜ਼ਾਰ ਤੇ। ਤੈਂ ਭੇਸ ਤਾਂ ਸਿੱਖੀ ਵਾਲਾ ਬਣਾ ਲਿਆ, ਪਰ ਸਿੱਖੀ ਵਾਲੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ ਉਹ ਵੀ ਅਪਣਾ।
कर तक नहीं नहीं punjab.
ਸਿੱਖ ਤਾਂ ਕਦੇ ਮੰਗਦੇ ਨਹੀਂ। ਤੁਸੀਂ ਤਾਂ ਸਾਡੀ ਸਾਲੀ ਕਹਾਵਤ ਏ ਝੂਠੀ ਪਾਤੀ। ਦੁਨੀਆ ਪੂਰੀ ਗੱਲ ਤੇ ਕਰਦੀ ਸੀ ਵੀ ਸਰਦਾਰ ਕਦੇ ਮੰਗਦਾ ਨਹੀਂ ਹੈਗਾ, ਇਹਨਾਂ ਨੇ ਕਹਾਵਤ ਝੂਠੀ ਕਰਤੀ ਉਹ ਵੀ ਸਰਦਾਰ ਮੰਗਦੇ ਨੇ ਜੀ। ਅਗਲੇ ਨੂੰ ਕੀ ਪਤਾ ਵੀ ਕੌਣ ਆ ਇਹ। ਉਹ ਰੂਪ ਦੇਖ ਕੇ, ਇਹਦਾ ਸਰੂਪ ਦੇਖ ਕੇ ਕੋਈ ਕਹਿ ਦੂਗਾ ਯੂਪੀ ਦਾ ਇਹ।
ये भी अरे
ਉਹ ਅੱਗੇ ਜਾ।
ਭੀਖ, ਹੈਲੋ, ਭੀਖ ਨਹੀਂ ਦੇਣੀ ਕਿਸੇ ਨੂੰ, ਭੀਖ ਨਹੀਂ ਦੇਣੀ।
ठीक है।
ਇੱਕ ਉੱਪਰ ਗੱਡੀ ਲੈ ਕੇ ਆ ਗਏ ਸਮੋਸਿਆਂ ਦੀ ਭਰ ਕੇ ਉੱਤੇ ਸੇਬਾਂ ਦੀ। punjabi ਨੂੰ ਕਦੇ ਪਾਣੀ ਨਾ ਪੁੱਛਣ, ਉਹ ਉੱਥੇ ਜਾ ਕੇ ਉਹ ਬਿ- ਬਿਹਾਰੀਆਂ ਦੀ ਕੁੱਲੀਆਂ 'ਚ ਜਾ ਕੇ ਉੱਥੇ ਸੇਬ ਸਮੋਸੇ ਵੰਡ ਰਹੇ ਨੇ। ਦੱਸੋ, ਸੰਗਤ ਮੂਹਰੇ ਕੈਮਰੇ 'ਚ ਮਾਫੀ ਮੰਗ ਲੈ, ਅੱਜ ਤੋਂ ਬਾਅਦ 'ਚ ਨਹੀਂ ਮੰਗਦਾ ਗਾ।
हाँ ले बस मांग मांग बस नहीं बस।
ਜੇ ਅੱਜ ਤੋਂ ਬਾਅਦ 'ਚ ਮੰਗਦਾ ਦਿਖ ਗਿਆ, ਸ਼ਕਲ ਤੇਰੀ ਕੈਮਰੇ 'ਚ ਆ ਗਈ ਤੇ ਹੱਥ ਕਰ ਦੇ ਉਹਨਾਂ ਨਾਲ ਗੱਡੀ ਨੂੰ।
नहीं हाँ।
ਜਾਣਾ ਕਿਤੇ
नहीं नहीं वो हाँ, नहीं नहीं नहीं, मतलब कुछ दान जो कपड़ा वपड़ा देना, रोटी पानी पकानी है।
ਹੈ?
ये रोटी वोटी चढ़ाते हैं।
ਰੋਟੀ ਪਾਣੀ ਖਾਣੀ ਆ?
ਹੈ?
हाँ।
ਕਿੱਥੇ ਦੇ ਰਹਿਣ ਵਾਲੇ ਹੋ?
नहीं, मैं तो काके यहीं यहीं के ही हूँ।
ਕੀ ਨਾਮ ਆ ਤੇਰਾ?
मेरा नाम बाबूराम है।
ਹੈਂ?
बाबूराम है।
ਬਾਬੂ ਰਾਮ, ਬਹਿ ਜਾ ਬਹਿ ਜਾ।
हाँ हाँ।
ਤੇਰੀ ਪੈਨਸ਼ਨ ਲਾਈਏ ਅੱਜ ਫਿਰ।
हैं?
ਤੇਰੀ ਪੈਨਸ਼ਨ ਲਾਈਏ। ਹਾਂ, ਕਿੱਥੇ ਦਾ ਰਹਿਣ ਵਾਲਾ ਤੂੰ?
हाँ। मैं तो काके जैसे यूपी में है, वैसा ही काफ़ी दिन हो गए रहते हुए।
ਹਾਂ, ਯੂਪੀ ਦਾ ਨਾ, ਪਰਨਾ ਐਵੇਂ ਬੰਨਿਆ ਵੀ ਸਰਦਾਰ ਅਗਲੇ ਨੂੰ ਭੁਲੇਖਾ ਲੱਗੂ, ਦਾੜੀ ਰੱਖੀ ਆ ਵੀ ਕੋਈ ਸਰਦਾਰ ਮੰਗ ਰਿਹਾ ਹਨਾ।
हाँ। हाँ।
ਹਨਾ, ਇਹੀ ਬੇਵਕੂਫ ਬਣਾਉਣ ਲੱਗਿਆ ਸੀ।
चलो। चलो।
ਉਦਣੇ ਵੀ ਵੀਡੀਓ ਤੇਰੀ ਵਾਇਰਲ ਹੋਈ ਆ, ਭੱਜਿਆ ਜਾਂ ਤੂੰ।
किस दिन?
ਦੱਸਾਂ ਕਿੱਦਣ?
कोई और होगा काके, मैं तो कभी कभी आता हूँ, कभी कबाड़ वबाड़ बीनने चला जाता हूँ। कबाड़
ਕਾਹਦਾ ਕੰਮ ਆ?
कबाड़ वबाड़ बीनने चला जाता हूँ।
ਨਹੀਂ, ਭੀਖ ਕਾਹਦੇ ਵਾਸਤੇ ਮੰਗਦਾ ਫਿਰ?
यार कुछ हमारे थोड़ी जी ऐसी हमारे हाथ पैर काम नहीं कर रहे हैं बस।
ਹੈਂ? ਹੱਥ ਪੈਰ ਨਹੀਂ ਕੰਮ ਕਰਦੇ?
हम्म। बीमार।
ਪੈਸਾ ਕਾਹਦੇ ਵਾਸਤੇ ਚਾਹੀਦਾ?
नहीं, खर्चा पानी तो चाहिए कुछ ना कुछ तो कुछ।
ਕਾਹਦੇ ਵਾਸਤੇ? ਲੰਗਰ ਛਕ ਜਦ ਮਰਜ਼ੀ ਛਕ, ਲੰਗਰ ਜਵਾਬ ਦਿੰਦੇ ਆ? ਸੇਵਾ ਕਰ ਉੱਥੇ, ਲੰਗਰ ਛਕ ਜਿੰਨਾ ਮਰਜ਼ੀ। ਸੇਵਾ ਕਰਾ ਨਾ, ਪਰ ਐਂ ਥੋੜ੍ਹੀ ਆ ਵੀ ਹੁਣ ਤੂੰ ਦੁਪਹਿਰੇ ਜਾਵੇਂਗਾ ਰੋਟੀ ਖਾ ਕੇ ਆ ਜਾਏਗਾ ਲੰਗਰ ਛਕ ਕੇ, ਸਵੇਰੇ ਜਾਵੇਂਗਾ ਲੰਗਰ ਛਕ ਕੇ ਆ ਜਾਏਗਾ, ਸ਼ਾਮ ਨੂੰ ਜਾਵੇਂਗਾ ਲੰਗਰ ਛਕ ਕੇ ਆ ਜਾਏਗਾ।
ये पर।
ਇਹ ਕੰਮ ਥੋੜ੍ਹੀ ਚੱਲਣਾ, ਫੇਰ ਤੈਨੂੰ ਰੋਕਣਗੇ ਸੇਵਾਦਾਰ। ਹਾਂ, ਜਾ ਉੱਥੇ ਸੇਵਾ ਕਰਾ ਸਵੇਰ ਤੋਂ ਸ਼ਾਮ ਤੱਕ, ਲੰਗਰ ਛਕ, ਤੈਨੂੰ ਕੱਪੜਾ ਵੀ ਮਿਲੂਗਾ, ਤੈਨੂੰ ਰਹਿਣ ਵਾਸਤੇ ਵੀ ਮਿਲੂਗਾ। ਨਹੀਂ, ਇਹ ਕੀ ਕੰਮ ਆ? ਤੂੰ ਗੱਡੀਆਂ ਜਾ ਰਹੀਆਂ ਨੇ, ਤੈਨੂੰ ਪਤਾ ਉਹ ਬੰਦੇ ਕੀ ਕੰਮ ਕਰਕੇ ਆਏ ਨੇ ਜਿਨ੍ਹਾਂ ਦੀ ਗੱਡੀ ਦੇ ਮੂਹਰੇ ਆ ਰਿਹਾ ਸੀ, ਤੂੰ ਹੱਥ ਦੇ ਰਿਹਾ ਸੀ? ਤੈਨੂੰ ਪਤਾ ਕੀ ਕਰਕੇ ਆ ਰਹੇ ਸੀ ਉਹ? ਹੈਂ? ਇੱਧਰ ਜਵਾਬ ਦੇ, ਕੀ ਕਰਕੇ ਆ ਰਹੇ ਸੀ ਪਤਾ?
हम्म। हाँ, अपना मत्था टेक का आ रहे हैं, फूल डाल का आ रहे हैं, बस यही है।
ਫੁ- ਫੁੱਲ ਕੀ ਹੁੰਦਾ?
फूल यही मरने वाले के। हाँ।
मरने वाले के, जो मरने वाले के फूल डालने जाता है वो खुशी से जाता है कि दुख से जाता है?
हाँ हाँ। हाँ वो- हाँ, दुख से ही जाता है बस।
ਫਿਰ ਤੂੰ ਉੱਪਰ ਦੀ ਉਹ ਤੋਂ ਮੰਗਦਾ ਹੈ। ਇੱਕ ਬੰਦਾ ਪਹਿਲਾਂ ਦੁਖੀ ਆ, ਆਪਣੇ ਪਰਿਵਾਰ 'ਚ ਡੈਥ ਹੋਇਆ ਉਹਦੇ, ਕਿਸੇ ਦੇ ਜਵਾਨ ਬੱਚੇ ਦੀ ਡੈਥ ਹੋਈ ਆ, ਕਿਸੇ ਦੇ ਬਾਪ ਦੀ ਡੈਥ ਹੋਈ ਆ, ਕਿਸੇ ਦੀ ਮਾਂ ਦੀ ਡੈਥ ਹੋਈ ਆ, ਕਿਸੇ ਦੇ ਦਾਦੇ ਦੀ, ਦਾਦੀ ਦੀ। ਹਰੇਕ ਨੂੰ ਦੁੱਖ ਹੁੰਦਾ ਆਪਣੇ ਪਰਿਵਾਰਕ ਮੈਂਬਰਾਂ ਦਾ। ਇੱਕ ਤਾਂ ਅਗਲਾ ਦੁੱਖ 'ਚ ਉੱਥੇ ਫੁੱਲ ਪਾ ਕੇ ਆ ਰਿਹਾ, ਤੂੰ ਉੱਪਰ ਦੀ ਅਗਲੇ ਦੀ ਗੱਡੀ ਐ ਰੋਕਦਾ ਜਿਵੇਂ ਤੇਰਾ ਟੋਲ ਟੈਕਸ ਲਾਇਆ ਹੁੰਦਾ ਉਰੇ। ਹੈਂ? ਉਹ
हाँ, बस काके बस।
ਕਿਉਂ ਮੰਗਦਾ?
बस ये मेरे बस का काम नहीं, मेरे पेट में बीमारी है काके बहुत ही बस बहुत।
ਨਹੀਂ, ਬਿਮਾਰੀ ਹੈ, ਲੰਗਰ ਛਕ ਤੂੰ ਉੱਥੇ, ਹੋਰ ਤਾਂ ਕੀ ਕਰਨਾ ਪੈਸਾ?
हाँ, नहीं, बस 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 बस।
ਦਾਰੂ ਪੀਣਾ, ਸ਼ਰਾਬ ਪੀਣਾ, ਫਿਰ ਤਾਂ ਹੀ ਮੰਗਦਾ।
नहीं नहीं, मैं दारू वारू कुछ नहीं। नहीं नहीं।
ਲਾਉਂਦਾ ਪੈਗ ਜੀ ਇਹ?
नहीं नहीं, कुछ नहीं, कोई नशा नहीं किसी तरह का भी। नहीं है, नहीं मैं कोई ना।
ਨਹੀਂ, ਤੁਸੀਂ ਗਾਰੰਟੀ ਚੱਕ ਰਹੇ ਹੋ ਇਹਦੀ।
अरे नहीं, कोई न।
ਪੀਂਦੇ ਨੇ ਸ਼ਰਾਬ ਇਹ, ਤਾਂ ਹੀ ਮੰਗਦੇ ਪੈਸਾ। ਲੰਗਰ ਤਾਂ ਗੁਰੂ ਘਰ ਮਿਲਦਾ। ਫਿਰ ਉਹੀ ਗੱਲ ਆ, ਜੇ ਲੰਗਰ ਜੇ ਰੋਟੀ ਕਰਕੇ ਹੋਵੇ ਫਿਰ ਤਾਂ ਮੰਗੇ ਹੀ ਨਾ ਅਗਲਾ, ਉੱਥੇ ਜਾਂ ਮਰਜ਼ੀ ਛਕੇ ਲੰਗਰ।
ਹੁਣ ਤੁਹਾਡੇ ਸਾਹਮਣੇ ਆ ਲੰਗਰ, ਜਦ ਮਰਜ਼ੀ ਬੰਦਾ ਜਾਵੇ ਉਹਨੂੰ ਮਿਲਦਾ ਕਿ ਨਹੀਂ ਮਿਲਦਾ?
ਹਾਂਜੀ ਹਾਂਜੀ, ਬਿਲਕੁਲ ਮਿਲਦਾ ਜੀ, ਬਿਲਕੁਲ, ਚੌਵੀ ਘੰਟੇ ਜਦੋਂ ਮਰਜ਼ੀ ਜਾਵਾ।
ਫੇਰ ਫਿਰ ਜੇ ਕੋਈ ਸ਼ਰਾਬ ਦੀ ਇਹਨੂੰ ਤਲਬ ਆ, ਕੋਈ ਨਸ਼ੇ ਦੀ ਤਲਬ ਆ, ਤਾਂ ਹੀ ਮੰਗਦਾ ਫਿਰ ਹੈ।
ਬਸ ਤਾਂਹੀਓ ਮੰਗ ਰਹੇ ਨੇ ਫਿਰ ਇਹ, ਬਿਲਕੁਲ ਸਹੀ ਗੱਲ ਹੈ, ਇਸੇ ਕਰਕੇ ਮੰਗ ਰਹੇ ਨੇ ਫਿਰ। ਇਹੀਓ ਖਰਚਾ ਇਹਦਾ ਰਹਿ ਗਿਆ ਹੁਣ।
ਹਾਂ ਬਾਬਾ, ਕੀ ਖਰਚਾ ਤੇਰਾ ਜਿਹਦੇ ਵਾਸਤੇ ਮੰਗਦਾ ਤੂੰ?
काके रूम ले रखा, उसके लिए भी कुछ तेल साबुन के लिए भी, मतलब साबुन के लिए भी ऐसा कुछ ही कुछ।
ਰੂਮ ਕਿੱਥੇ ਲੈ ਰੱਖਿਆ?
इधर ही है। मन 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 बहुत हैगा।
ਕਿੰਨਾ ਕਿਰਾਇਆ ਉਹਦਾ? ਕਿੰਨਾ
अरे यही बहुत हैगा काके, बस क्या बात टाइम है।
ਕਿੰਨਾ ਕਿਰਾਇਆ ਦੱਸ ਤਾਂ ਸਹੀ, ਬੋਲ ਤਾਂ ਸਹੀ ਮੂੰਹੋਂ।
नहीं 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 बहुत है, ले ले।
ਕਿੰਨਾ ਕਿਰਾਇਆ ਕਮਰੇ ਦਾ?
बहुत हैगा। पाँच पाँच छः पाँच छः हज़ार रुपये है।
ਬਹੁਤ ਕਿੰਨਾ? ਲੱਖ ਰੁਪਈਆ? ਪੰਜ ਛੇ ਹਜ਼ਾਰ ਆ। ਕਿੰਨੇ ਬੰਦੇ ਹੋ ਤੁਸੀਂ? ਇਕੱਲਾ ਹੀ ਆ?
इकला ही, हाँ इकला ही बस।
ਨਹੀਂ ਤੂੰ ਪੰਜ ਹਜ਼ਾਰ ਤੇ ਚੜਾਈ ਆ ਤੇਰੀ ਬਾਬਾ, ਫਿਰ ਤਾਂ ਅਸੀਂ ਤਾਂ ਐਵੇਂ ਤੁਰੇ ਫਿਰਦੇ ਆ।
हम्म हम्म हम्म
ਅਸੀਂ ਸਾਡੇ ਵਰਗੇ punjabi ਭੈਣ ਭਰਾ ਸਾਡੇ ਦੋ ਦੋ ਹਜ਼ਾਰ ਦੇ ਕਮਰਿਆਂ ਤੇ ਪੰਦਰਾਂ ਪੰਦਰਾਂ ਸੌ ਤੇ ਰਹਿੰਦੇ ਨੇ, ਤੂੰ ਪੰਜ ਛੇ ਹਜ਼ਾਰ ਰੁਪਈਆ ਤੇ ਕਮਰਾ ਕਿਰਾਏ ਤੇ ਲਿਆ ਹੋਇਆ।
हम्म।
ਸਾਡੇ ਪੰਜਾਬੀਆਂ ਸਿਰੋਂ ਮੰਗ ਮੰਗ ਕੇ ਹੈਂ। ਨਹੀਂ ਜੇ ਤੇਰੇ ਕੋਈ ਅੱਗੇ ਪਿੱਛੇ ਨਹੀਂ ਹੈਗਾ, ਤੂੰ ਗੁਰੂ ਘਰ ਜਾ, ਸੇਵਾ ਕਰ ਉੱਥੇ ਜਾ ਕੇ, ਜਿੰਨਾ ਮਰਜ਼ੀ ਉਹ ਕਰ, ਤੈਨੂੰ ਕੋਈ ਰੋਕਦਾ ਉੱਥੇ? ਕਮਰਾ ਕਾਹਦੇ ਵਾਸਤੇ ਲਿਆ ਹੋਇਆ? ਕੋਈ ਗਲਤ ਕਰਦਾ ਹੋਵੇਗਾ ਤਾਂ ਲਿਆ ਹੋਇਆ ਕਮਰਾ ਪੰਜ ਛੇ ਹਜ਼ਾਰ ਤੇ ਤੈਂ।
नहीं, कबाड़ उबाड़ बीन कर रख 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 रखता हूँ।
ਨਹੀਂ ਕਬਾੜ ਦਾ ਕਰਦਾ ਫਿਰ ਮੰਗਦਾ ਕਿਉਂ ਆ? ਕਬਾੜ ਵਾਲੇ ਤਾਂ ਮਿਹਨਤੀ ਬੰਦੇ ਹੁੰਦੇ ਨੇ, ਉਹ ਤਾਂ ਧੁੱਪਾਂ 'ਚ ਵੀ ਫੇਰੀ ਲਾਉਂਦੇ ਨੇ, ਉਹ ਤਾਂ ਮਿਹਨਤ ਪੂਰੀ ਕਰਦੇ ਨੇ, ਉਹ ਤਾਂ ਮੰਗਦੇ ਨਹੀਂ ਹੈਗੇ। ਕਬਾੜ ਵਾਲਿਆਂ ਨੂੰ ਅਸੀਂ ਦੇਖਦੇ ਹਾਂ, ਉਹ ਤਾਂ ਵਿਚਾਰੇ ਧੁੱਪਾਂ 'ਚ ਫਿਰਦੇ ਨੇ। ਨਹੀਂ ਤੂੰ ਆਹ ਭੇਸ ਬਣਾਇਆ ਹੋਇਆ ਸਿੱਖੀ ਵਾਲਾ ਹੈ, ਵੀ ਦਾੜਾ ਰੱਖਿਆ ਹੋਇਆ, ਸਿਰ ਤੇ ਪਰਨਾ ਬੰਨਿਆ ਹੋਇਆ, ਵੀ ਅਗਲੇ ਨੂੰ ਜਿਹੜਾ ਕੋਈ ਗੱਡੀ ਲੈ ਕੇ ਜਾਊਗਾ ਉਹਨੂੰ ਲੱਗੂਗਾ ਵੀ ਸਰਦਾਰ ਬਜ਼ੁਰਗ ਖੜਾ ਸਾਡਾ, ਵੀ ਉਹਨੂੰ ਦੇ ਕੇ ਜਾਈਏ। ਇਹੀ ਸਾਜ਼ਿਸ਼ ਕਰ ਰਹੇ ਹਾਂ। ਸਿਰ ਤੇ ਬਾਲ ਰੱਖੇ ਹੋਏ ਨੇ ਰੋਡਾਂ ਦੇ ਸਿਰ ਤੋਂ, ਸਿਰ ਤੇ ਬਾਲ ਕੱਟੇ ਨੇ, ਬਾਲ ਰੱਖੇ ਹੋਏ ਨੇ?
हाँ। नहीं, बाल रखे नहीं, नहीं ना बोल रखे हुए हैं।
ਬੋਲ ਕੇ ਦੱਸ ਜਵਾਬ।
तर हाँ रखे
ਰੱਖੇ ਹੋਏ ਆ। ਨਹੀਂ ਫੇਰ ਤੂੰ ਉੱਥੇ ਕਾਹਤੋਂ ਨਹੀਂ ਕਰਦਾ ਸੇਵਾ ਜਾ ਕੇ? ਤੂੰ ਭੇਸ ਤਾਂ ਸਿੱਖੀ ਵਾਲਾ ਬਣਾ ਲਿਆ, ਪਰ ਸਿੱਖੀ ਵਾਲੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ ਉਹ ਵੀ ਅਪਣਾ।
जात कर तक नहीं नहीं बस
ਸਿੱਖ ਤਾਂ ਕਦੇ ਮੰਗਦੇ ਨਹੀਂ। ਤੁਸੀਂ ਤਾਂ ਸਾਡੀ ਸਾਲੀ ਕਹਾਵਤ ਝੂਠੀ ਪਾਤੀ, ਦੁਨੀਆ ਪੂਰੀ ਗੱਲ ਤੇ ਕਰਦੀ ਸੀ ਵੀ ਸਰਦਾਰ ਕਦੇ ਮੰਗਦਾ ਨਹੀਂ ਹੈਗਾ। ਇਹਨਾਂ ਨੇ ਕਹਾਵਤ ਝੂਠੀ ਕਰਤੀ ਉਹ ਵੀ ਸਰਦਾਰ ਮੰਗਦੇ ਨੇ ਜੀ। ਅਗਲੇ ਨੂੰ ਕੀ ਪਤਾ ਵੀ ਕੌਣ ਆ ਇਹ। ਅਗਲੇ ਨੇ ਤਾਂ ਦੇਖਣਾ ਵੀ ਸਰਦਾਰ ਮੰਗਦਾ। ਤੁਸੀਂ ਗੱਡੀਆਂ ਦੇ ਹੱਥ ਦੇ ਦੇ ਕੇ ਗੱਡੀਆਂ ਤੇ ਮੰਗਦੇ ਹੋ ਜਾਂਦਿਆਂ ਦੇ। ਹੈਂ ਬੋਲ
हाँ बस मांग लिया तो बस।
ਫਿਰ ਹੁਣ ਪੁਲਿਸ ਕੰਪਲੇਂਟ ਕਰੀਏ ਤੇਰੀ?
नहीं काके क्या करना है, मैं तो खुद ही अपनी जान से हाथ धो बैठा, बहुत मेरी हालत ख़राब है।
ਨਹੀਂ ਜਾਣਦੇ ਫਿਰ ਤੂੰ ਸੇਵਾ ਕਰ ਜਾ ਕੇ।
सेवा भी करता हूँ, इधर भी आ जाता हूँ सेवा।
ਫਿਰ ਉਰੇ ਕਿਉਂ ਮੰਗਦਾ ਕਿਉਂ ਆ?
और कुछ बस।
ਕੀ ਕਰਨੇ ਨੇ ਪੈਸੇ? ਤਾਂ ਉੱਥੇ ਤੈਨੂੰ ਰਹਿਣ ਨੂੰ ਵੀ ਜਗ੍ਹਾ ਮਿਲੂਗੀ, ਸੇਵਾ ਕਰ ਤੂੰ।
कौन कौन दे रहा काके, कौन दे रहा कोई ना नहीं काका।
ਆ ਜਾ ਮੈਂ ਗੱਲ ਕਰਾਵਾਂ, ਉੱਥੇ ਸੇਵਾ ਕਰਨੀ ਪੈਣੀ ਆ ਸਵੇਰ ਤੋਂ ਸ਼ਾਮ ਤੱਕ।
हाँ।
ਆ ਜਾ, ਮੈਂ ਗਰੰਟੀ ਨਾਲ ਤੈਨੂੰ ਕਮਰਾ ਦਵਾਉਣਾ।
नहीं नहीं।
ਬੋਲ ਗੱਲ ਕਰ, ਆ ਜਾ ਉੱਠ, ਆ ਜਾ, ਮੈਂ ਕਮਰਾ ਦਵਾਉਣਾ ਤੈਨੂੰ, ਸਵੇਰ ਤੋਂ ਸ਼ਾਮ ਤੱਕ ਸੇਵਾ ਕਰਨੀ ਆ ਉੱਥੇ ਪਰ ਤੈਂ।
ਯਾਰ ਸਰਦਾਰੀ ਨੂੰ ਬਦਨਾਮ ਕਰਦੇ ਨੇ। ਹੈਗਾ ਯੂਪੀ ਦਾ, ਦੇਖ ਦਾੜੀ ਰੱਖੀ ਹੋਈ ਆ, ਪਰਨਾ ਬੰਨਿਆ ਹੋਇਆ, ਉਰੇ ਗੱਡੀਆਂ ਨੂੰ ਹੱਥ ਦਿੰਦਾ। ਅਗਲਾ ਕੋਈ ਦੁਖੀ, ਕਿਸੇ ਦਾ ਧੀ ਮਰੀ ਆ, ਕਿਸੇ ਦਾ ਪੁੱਤ ਮਰਿਆ, ਕਿਸੇ ਦਾ ਪਿਓ ਮਰਿਆ, ਕਿਸੇ ਦੀ ਮਾਂ ਮਰੀ ਆ ਨਾ, ਫੁੱਲ ਪਾ ਕੇ ਆਇਆ ਅਗਲਾ। ਇਹ ਅਗਲੇ ਨੂੰ ਐ ਹੱਥ ਦਿੰਦਾ ਜਿਵੇਂ ਇਹਦਾ ਟੋਲ ਟੈਕਸ ਹੁੰਦਾ ਉਰੇ ਵੀ ਭਾਈ ਪਹਿਲਾਂ ਪਰਚੀ ਕਟਾਓ ਆ ਕੇ।
काके काके देख, ये देख, ये सब ये बहुत ही अच्छी अच्छी मांग रही, मैं ही मांग रहा था कौन सा ओ
ਨਹੀਂ ਮੰਗ ਰਹੀ ਆ ਉਹ ਵੀ ਹੁਣ ਉਹ ਖੂਹ 'ਚ ਛਾਲ ਮਾਰਨਗੇ, ਤੂੰ ਵੀ ਮਾਰੇਂਗਾ ਫਿਰ?
नहीं नहीं बुद्धे तो मैं क्या मांग रहा, मैं तो कह ये तो इनका तो वो तो
ਨਹੀਂ ਤੁਸੀਂ ਆਹ ਚੀਜ਼ ਤੇ ਤੇ ਤੁਸੀਂ ਰੀਸ ਕਰ ਲੈਂਦੇ ਹੋ। ਉਹ ਵੀ ਪਹਿਲਾਂ ਉਹਨਾਂ ਨੂੰ ਫੜ ਕੇ ਆਇਆ ਸੀ, ਉਹਨਾਂ ਨੂੰ ਫੜਾਇਆ, ਉਹ ਵੀ ਕਹਿੰਦੇ ਜੀ ਹੋਰ ਮੰਗਦੇ ਨੇ ਵੀ ਸਾਲੀ ਹੋਰ ਤਾਂ ਤੁਸੀਂ ਕੋਈ ਰੀਸ ਕਰਦੇ ਨਹੀਂ।
देख दे देखो कि देखो देखो देख देखो कितने मांग रहे, कोई बात मैं ही मैं कौन
ਕੋਈ ਚੰਗੇ ਲੋਕ ਦੁਨੀਆ ਤਾਂ ਸੇਵਾ ਵੀ ਕਰਦੀ ਆ ਗੁਰੂ ਘਰੇ 'ਚ, ਉਹਦੀ ਰੀਸ ਕਰਿਆ ਕਰੋ।
देखो वे भी तो मांग रहे हैं, देखो मैं मैं कहीं मांग रहा हूँ तो कोई नहीं नहीं ये नहीं ये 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 जना अरे नहीं नहीं जनानी है ये ये मैं बैठी
ਤੁਸੀਂ ਮੰਗਦੇ ਹੋ ਜੀ? ਫਿਰ ਤੂੰ ਇਹਨਾਂ ਵੱਲ ਹੱਥ ਕਿਉਂ ਕਰਦਾ? ਨਹੀਂ ਤੂੰ ਹੱਥ ਤਾਂ ਇੱਧਰ ਨੂੰ ਕਰ ਰਿਹਾ ਵੀ ਆ ਵੀ ਮੰਗਦੇ ਨੇ।
नहीं नहीं वह जनानी है, वह बैठी वे वह पेड़ गई था।
ਨਹੀਂ ਜਨਾਨੀ ਜੇ ਖੂਹ 'ਚ ਛਾਲ ਮਾਰੂ ਜਾਵੇਂਗਾ ਉਹਦੇ ਨਾਲ?
नहीं नहीं
ਬੋਲ ਗੱਲ ਕਰ। ਜਨਾਨੀ ਖੂਹ 'ਚ ਛਾਲ ਮਾਰੂ ਮਾਰੇਂਗਾ?
हाँ नहीं वो तो सभी मांग रहे हैं कोई, हाँ ये मांग रही है, कौन सा मैं बुरा ये भी तो अरे ये भी अरे
ਸਰਦਾਰ ਜੀ ਆਪਣੀ ਸਿੱਖੀ ਨੂੰ ਬਦਨਾਮ ਕਰਨੇ ਆ ਤੇ ਰੂਪ ਦੇਖ ਕੇ ਦਾ ਸਰੂਪ ਦੇਖ ਕੇ ਕੋਈ ਕਹਿ ਦੂਗਾ ਯੂਪੀ ਦਾ ਇਹ।
ਉਹ ਅੱਗੇ ਜਾ ਕੇ ਆਓ, ਦੁਕਾਨਾਂ 'ਤੇ ਕੰਮ ਕਰਾ ਦੇ ਨਾ।
ਕਰਕੇ ਆਏ ਜੀ, ਸਾਰੇ ਕਰਕੇ ਆਏ ਆ।
ਹਾਂ, ਉੱਥੇ ਪਤਾ ਕਰਕੇ ਆਓ ਨਾ ਤੇ।
ਇਹੀ ਸਫਾਈ ਉਹ ਕਰ ਰਹੇ ਆ, ਸਾਨੂੰ ਮਹੀਨਾ ਹੋ ਗਿਆ ਲੱਗਿਆਂ ਨੂੰ।
देखो ये भी तो मांग रही है, कौन सा वो करेगा। हाँ देख
ਭਾਈ ਇਕੱਠੇ ਹੀ ਭੇਜ ਦਿੰਨੇ ਆ ਤੁਹਾਨੂੰ, ਇਕੱਠੇ ਹੀ ਭੇਜ ਦਿੰਨੇ ਆ।
कितने, हाँ देखो कितनी मांग रहे हैं, आगा कितने बजे, कोई बात नहीं बस।
ਗੱਲ ਕਰ, ਇੱਕ ਇੱਕ ਬੈਰਕ ਲੈ ਦਿੰਨੇ ਆ ਦੋਹਾਂ ਨੂੰ। ਮੰਗਦੀ ਤਾਂ ਤੂੰ ਵੀ ਆ, ਤੂੰ ਜਿਆਦੇ ਸੱਚੀ ਨਾ ਬਣ, ਪਤਾ ਮੈਨੂੰ, ਮੈਨੂੰ ਪਤਾ ਤੂੰ ਵੀ ਮੰਗਦੀ ਆ। ਚਾ ਇਹ ਝੂਠ ਨਾ ਬੋਲ ਨੂੰ।
ਇਹ ਜੋੜੀ ਦਾ ਇੱਕੋ ਹੀ ਹੈ।
ਹਾਂ ਸਾਰਾ ਪਤਾ ਮੈਨੂੰ, ਮੰਗਦੀ ਤੂੰ ਵੀ ਆ, ਸੱਚੀ ਬਣਦੀ ਆ। ਕਹਿੰਦੀ ਮੈਂ ਤਾਂ ਮੰਗਦੀ ਨਹੀਂ। ਤੂੰ ਤਾਂ ਉਰੇ ਉਹ ਕਰਦੀ ਆ ਰੋਗ ਰੋਡ ਇੰਸਪੈਕਟਰ
देखो देखो
ਬੁਲਾਰਣਾ ਭੱਜ ਕੇ
ਲੱਗੀ ਆ ਨਾ।
देखो वो मांग रही काके, देख वो मांग रही, देख देख वो देखो उधर देखो वो देख मांग रही नहीं
ਉਹ ਉਹ ਭਾਈ ਦਿਓ ਨਾ ਮੰਗੇ ਭੀਖ। ਹੈਲੋ, ਭੀਖ ਨਹੀਂ ਦੇਣੀ ਕਿਸੇ ਨੂੰ, ਭੀਖ ਨਹੀਂ ਦੇਣੀ, ਜੁਰਮ ਆ ਭੀਖ ਦੇਣਾ ਵੀ।
देख।
ਹਾਂ ਅੱਛਾ ਨਾ ਨਾ ਇਹ ਭਾਜੀ ਆਪਣੇ punjabi ਹੈਗੇ ਇਮੋਸ਼ਨਲ, ਆਪਣੇ punjabi ਬੰਦਿਆਂ ਨੂੰ ਆ ਜਾਂਦਾ ਤਰਸ ਬੰਦੇ ਨੂੰ ਦੇਖ ਕੇ।
ਇਹ ਬਾਬੂ ਆਵਾ ਕਬਾੜੀ ਅੱਜ।
ਇਹ ਅਗਲੇ ਮੂਹਰੇ ਮੇਰੇ ਜੀ ਚੱਪਲਾਂ ਨਹੀਂ ਹੈਗੀਆਂ, ਮੇਰੇ ਜਵਾਕ ਦੀ ਫੀਸ ਭਰਨੇ ਵਾਲੀਆਂ, ਮੇਰੇ ਬੂਟ ਪਾਉਣੇ ਨੇ। ਉਹ ਅਗਲੇ ਇੱਥੇ ਉਹ ਹੁਣ ਬੀਬੀਆਂ ਨੇ ਉੱਥੇ ਜਵਾਕ ਫੜੇ ਨੇ ਪਹਿਲਾਂ ਅਸੀਂ, ਉਹ ਬੀਬੀ ਨੂੰ ਜੱਫੀ ਪਾ ਲਈ ਜਾ ਕੇ ਉਹਨੇ, ਉਹ ਬੀਬੀ ਇੰਨੇ ਜੇ ਪਿੰਗਲ ਗਈ। ਉਹ ਕਹਿੰਦੀ ਕਾਹਨੂੰ ਪੁੱਤ ਇਹਨੂੰ ਛੱਡ ਪਰੇ ਜਵਾਕ ਨੇ। ਮੈਂ ਕਿਹਾ ਜਵਾਕਾਂ ਦਾ ਤੁਹਾਨੂੰ ਕੀ ਪਤਾ, ਇਹ ਤਾਂ ਰੈਕਟ ਐਡਾ ਬੜਾ punjab ਨੂੰ ਖਤਮ ਕਰਨ ਲੱਗਿਆ ਵਾ, ਜੜ੍ਹਾਂ 'ਚ ਲੱਗਿਆ। ਇੱਕ ਉੱਪਰ ਗੱਡੀ ਲੈ ਕੇ ਆ ਗਏ ਸਮੋਸਿਆਂ ਦੀ ਭਰ ਕੇ ਉੱਤੇ ਸੇਬਾਂ ਦੀ, punjabi ਨੂੰ ਕਦੇ ਪਾਣੀ ਨਾ ਪੁੱਛਣ, ਉਹ ਉੱਥੇ ਜਾ ਕੇ ਉਹ ਬਿਹਾਰੀਆਂ ਦੀ ਕੁੱਲੀਆਂ 'ਚ ਜਾ ਕੇ ਉੱਥੇ ਸੇਬ ਸਮੋਸੇ ਵੰਡ ਰਹੇ ਨੇ। ਦੱਸੋ ਬੋਲ ਬਾਬਾ, ਹੁਣ ਕਿਵੇਂ ਕਰਨੀ ਆ?
काके क्या बताऊँ मैं।
ਨਹੀਂ ਤੈਨੂੰ ਰਹਿਣ ਦਾ ਕੋਈ ਉਹ ਆ, ਚੱਲ ਮੈਂ ਜ਼ਿੰਮੇਵਾਰੀ, ਉਹ ਦੇਖੋ ਬਾਊ ਜੀ ਬੈਠੇ ਨੇ, ਉਹਨਾਂ ਮੂਹਰੇ ਕਹਿਤਾ ਕਰਾਉਣਾ, ਪਰ ਆਹ ਸੇਵਾ ਕਰਨੀ ਆ, ਸ਼ਰਤ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਕਰਨੀ ਆ।
अरे सेवा मैं कर कर काके सेवा करता हूँ जो इस काम को
ਆ ਆ ਜਾ, ਤੈਨੂੰ ਰੋਜ਼ ਸੇਵਾ ਕਰਨੀ ਆ, ਤੈਨੂੰ ਰਹਿਣ ਨੂੰ, ਖਾਣ ਨੂੰ, ਪੀਣ ਨੂੰ ਉੱਥੇ ਹੋਊਗਾ।
अरे
ਤੈਨੂੰ ਆਖਰੀ ਟਾਈਮ ਤੇਰਾ ਸੰਸਕਾਰ ਵੀ ਕਰ ਦੇਣਗੇ ਵੀ ਜੇ ਤੇਰੇ ਅੱਗੇ ਪਿੱਛੇ ਨਹੀਂ ਹੈਗਾ ਕੋਈ। ਨਹੀਂ ਮਾਤਾ ਜੀ, ਹੱਸਣ ਦੀ ਗੱਲ ਨਹੀਂ, ਜਿਹਦੇ ਨਹੀਂ ਹੈਗਾ ਅੱਗੇ ਪਿੱਛੇ ਇਹੀ ਦੁੱਖ ਹੁੰਦਾ ਅਗਲੇ ਨੂੰ ਵੀ ਮੇਰੀ ਲਾਸ਼ ਲਵਾਰਸ ਨਾ ਹੋਵੇ, ਇਹੀ ਹੁੰਦਾ ਦੁੱਖ ਅਗਲੇ ਨੂੰ। ਬੋਲ, ਗੱਲ ਕਰ। ਆਜੋ, ਮੈਂ ਜ਼ਿੰਮੇਵਾਰੀ ਐ ਜੇ ਪੱਤਰਕਾਰ, ਮੈਂ ਜ਼ਿੰਮੇਵਾਰੀ ਚੱਕਦਾ, ਮੈਂ ਉਹਨਾਂ ਨੂੰ ਮਿੰਨਤ ਕਰ ਲੈਂਦਾ ਉਹਨਾਂ ਦੀ। ਬੋਲ, ਗੱਲ ਕਰ। ਪਰ ਸਾਡੀ ਆ ਸਿੱਖੀ ਨੂੰ ਬਦਨਾਮ ਨਹੀਂ ਕਰਨਾ, ਸਾਡੇ punjab ਨੂੰ ਛੱਡ ਦਿਓ, ਬਖਸ਼ ਦਿਓ, ਤੁਹਾਨੂੰ ਬਹੁਤ ਕੁਝ ਦੇਤਾ punjab ਨੇ, ਕਿਉਂ ਇਹਨੂੰ ਘੁਣ ਬਣ ਕੇ ਲੱਗੇ ਹੋਏ ਹੋ ਤੁਸੀਂ? ਜਿਹੜੇ ਘਰ ਚੋਂ ਬੰਦੇ ਨੂੰ ਰੋਟੀ ਮਿਲ ਜਾਵੇ ਨਾ, ਉਹਦਾ ਬੰਦਾ ਕਦੇ ਬੁਰਾ ਨਹੀਂ ਮੰਗਦਾ। ਤੁਹਾਨੂੰ punjab ਨੇ ਸਭ ਕੁਝ ਦੇਤਾ, ਤੁਸੀਂ punjab ਦੀਆਂ ਜੜ੍ਹਾਂ 'ਚ ਤੇਲ ਪਾਉਣ ਲੱਗੇ ਹੋਏ ਹੋ। ਉੱਪਰ ਦੀ ਭੇਖ ਬਣਾ ਲਿਆ ਸਿੱਖੀ ਦਾ। ਭਾਜੀ ਅੱਜ ਤੋਂ ਦੋ ਸਾਲ ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਸਰਦਾਰ ਕਦੇ ਮੰਗਦਾ ਨਹੀਂ ਹੈਗਾ, ਇਹਨਾਂ ਨੇ ਕਹਾਵਤ ਝੂਠੀ ਕਰਤੀ। ਇਹ ਸਰਦਾਰ ਹੁਣ ਬੱਚੇ ਫੜੇ ਨੇ, ਪਰਸੋਂ ਵੀਡੀਓ ਵਾਇਰਲ ਹੋਈ ਆ, ਪਹਿਲਾਂ ਦਮਾਲੇ ਬੰਨ੍ਹਦੇ ਸੀ, ਹੁਣ ਲਾ ਕੇ ਰੋਡੇ ਮੰਗਣ ਲੱਗ ਗਏ। ਉਹਨਾਂ ਨੂੰ ਪਤਾ ਵੀ ਵੀਡੀਓ ਵਾਇਰਲ ਹੋ ਗਈ, ਕਾਰਵਾਈ ਹੋਊਗੀ। ਬੋਲ, ਦੱਸ ਕਿਵੇਂ ਕਰਨੀ ਆ? ਉੱਥੇ ਛੱਡ ਗਿਆ ਮੈਂ ਜਾਂ ਉਰੇ ਭੀਖ ਅੱਜ ਤੋਂ ਬਾਅਦ ਚ ਦਿਖਣਾ ਨਹੀਂ ਚਾਹੀਦਾ ਉਰੇ ਮੰਗਦਾ। ਬੋਲ, ਗੱਲ ਕਰ।
है काके नहीं मांगने लगे।
ਅੱਜ ਤੋਂ ਬਾਅਦ ਭੀਖ ਮੰਗੇਗਾ?
हाँ नहीं नहीं मांग
ਉਧਰ ਕੈਮਰੇ 'ਚ ਦੇਖ ਕੇ ਸੰਗਤ ਦੇਖ ਰਹੀ ਆ, ਕੰਨਾਂ ਨੂੰ ਹੱਥ ਲਾ ਦੇ ਵੀ ਅੱਜ ਤੋਂ ਬਾਅਦ ਜੇ ਮੈਂ ਭੀਖ ਮੰਗਦਾ ਦਿਖਾਂ, ਮੇਰੇ ਸੌ ਛਿੱਤਰ ਮਾਰੇ ਉਰੇ ਜਿਹਨੂੰ ਵੀ ਦਿਖ ਦਵਾਂ। ਬੋਲ, ਨਹੀਂ ਫਿਰ ਮੈਂ ਕਾਰਵਾਈ ਕਰਾਉਣਾ।
नहीं नहीं
ਫਿਰ ਸਾਡੇ ਸਾਰੇ ਅਸੀਂ ਮੰਗ ਪੱਤਰ ਦਿੱਤੇ ਹੋਏ ਨੇ ਸਾਰੇ ਡੀਸੀ ਦਫ਼ਤਰਾਂ 'ਚ, ਸਾਰੇ ਕਿਤੇ ਅਸੀਂ ਮੰਗ ਪੱਤਰ, ਪ੍ਰਸ਼ਾਸਨ ਇਹ ਚੀਜ਼ ਤੇ ਬਹੁਤ ਸਖਤ ਆ। ਤੈਨੂੰ ਪਤਾ punjab 'ਚ ਹੁਣ ਕਾਨੂੰਨ ਬਣ ਗਿਆ, ਭੀਖ ਮੰਗਣਾ ਜੁਰਮ ਆ। ਜਿਵੇਂ ਚੋਰੀ ਕਰਨਾ ਜੁਰਮ ਆ, ਉਵੇਂ ਹੁਣ punjab 'ਚ ਭੀਖ ਮੰਗਣਾ ਵੀ ਜੁਰਮ ਆ। ਬੋਲ, ਗੱਲ ਕਰ। ਮੰਗੇਗਾ ਹੁਣ?
नहीं नहीं
ਉਧਰ ਸੰਗਤ ਮੂਹਰੇ ਮਾਫੀ ਮੰਗ ਲਾ ਜੇ ਬਚਣਾਗਾ। ਜੇ ਹਜੇ ਵੀ ਤੇਰੇ ਮਨ 'ਚ ਇਹ ਆ ਵੀ ਹਾਂ ਮੈਂ ਇੱਕ ਨੇ ਬੈਠਾ ਰਹੂੰਗਾ, ਮੈਨੂੰ ਕੁਛ ਨਹੀਂ ਕਹਿਣਾ, ਤੁਰ ਜਾਣਗੇ, ਜਾਣੇ ਵਾਲੇ ਅਸੀਂ ਹੈ ਨਹੀਂ, ਵਿਹਲੇ ਆ ਅਸੀਂ, ਤੇਰਾ ਕੰਮ ਤਸੱਲੀ ਨਾਲ ਕਰਾ ਕੇ ਜਾਵਾਂਗੇ। ਹਾਂ ਜੇ ਤੈਨੂੰ ਕਮਰਾ ਚਾਹੀਦਾ ਰਹਿਣ ਦਾ, ਤੈਨੂੰ ਪੈਸਿਆਂ ਦੀ ਦਿੱਕਤ ਆ, ਠੀਕ ਆ, ਤੂੰ ਕਹਿੰਦਾ ਮੇਰਾ ਕਿਰਾਇਆ ਲੱਗਦਾ, ਮੈਂ ਗੁਰੂ ਘਰ ਆ ਜਾ, ਉੱਥੇ ਮਿੰਨਤ ਕਰ ਲੈਂਦਾ, ਉਹਨਾਂ ਦੀ ਬੇਨਤੀ ਕਰ ਲੈਂਦਾ, ਤੈਨੂੰ ਕਮਰਾ ਵੀ ਉੱਥੇ ਰਹਿਣ ਨੂੰ ਵੀ, ਜਾਂ ਕਮਰਾ ਨਹੀਂ ਰਹਿਣ ਨੂੰ ਜਗ੍ਹਾ ਵੀ ਮਿਲੂ, ਛੱਤ ਮਿਲੂਗੀ ਤੈਨੂੰ, ਠੀਕ ਆ, ਰੋਟੀ ਮਿਲੂ, ਕੱਪੜਾ ਮਿਲਿਆ ਕਰੂਗਾ ਤੈਨੂੰ। ਬੋਲ, ਗੱਲ ਕਰ। ਕਾਰ ਸੇਵਾ ਵਾਲਿਆਂ ਨਾਲ ਲਵਾ ਦਿੰਦੇ ਆ ਤੈਨੂੰ।
नहीं काके नहीं मांगने लगे, बस <clears throat> बस नहीं मांगना ना नहीं।
ਫੇਰ ਇਹ ਆਦਤਾਂ ਪੁੱਠੀਆਂ ਪਈ ਵੀਆਂ ਨੇ, ਇਹ ਸੇਵਾ ਕਿੱਥੇ ਕਰ ਲੈਣਗੇ? ਇਹਨਾਂ ਨੇ ਸ਼ਾਮ ਨੂੰ ਗਲਾਸੀ ਵੀ ਖੜਕਾਉਣੀ ਹੁੰਦੀ ਆ, ਇਹ ਉੱਥੇ ਸੇਵਾ ਕਿੱਥੇ ਕਰ ਲੈਣਗੇ ਜੀ?
ਰੋਟੀ ਗੁਰਦੁਆਰੇ।
ਉਹੀ ਗੱਲ ਆ।
ਗਲਾਸੀ ਨਹੀਂ ਉੱਤੇ ਪਤਾ ਇਹਨੂੰ, ਫਿਰ ਬਰਸ਼ਾ ਬੱਖੀ ਚ ਮਾਰਨਾ ਬਾਬੇ ਨੇ। ਬੋਲ ਹੁਣ, ਜੇ ਤਾਂ ਮੰਗਣ ਦਾ ਮਾਫੀ ਮੰਗ ਲੈ ਫਿਰ ਤਾਂ ਛੱਡ ਦਿੰਨੇ ਆ, ਨਹੀਂ ਮੈਂ ਹੁਣ ਬਸ ਫੋਨ ਹੀ ਮਿਲਾਉਣ ਲੱਗਿਆ, ਪਰ ਉਰੇ ਪੁਲਿਸ ਹੀ ਆਊਗੀ ਫੇਰ ਨਾ ਕਹੀਂ। ਬਾਅਦ ਚ ਉਰੇ ਕਿਤੇ ਬਾਊ ਜੀ, ਹੁਣ ਬਾਊ ਜੀ ਵੀ ਬੈਠੇ ਨੇ, ਬਾਊ ਜੀ ਕਹਿ ਦੋ ਜੇ ਤਾਂ ਮਾਫੀ ਮੰਗਦਾ ਆਪਾਂ ਛੱਡ ਦਿੰਨੇ ਆ।
नहीं नहीं चलो नहीं मांगा हाँ
ਮਾਫੀ ਇੱਧਰ ਮਾਫੀ ਸੰਗਤ ਮੂਹਰੇ ਕੈਮਰੇ 'ਚ ਮਾਫੀ ਮੰਗ ਲੈ, ਅੱਜ ਤੋਂ ਬਾਅਦ 'ਚ ਨਹੀਂ ਮੰਗਦਾ ਕਿ।
मांग मांग बस नहीं बस
ਜੇ ਅੱਜ ਤੋਂ ਬਾਅਦ 'ਚ ਮੰਗਦਾ ਦਿਖ ਗਿਆ, ਸ਼ਕਲ ਤੇਰੀ ਕੈਮਰੇ 'ਚ ਆ ਗਈ, ਤੇਰੇ ਛੇ ਸੱਤਰ ਮਾਰੂਗਾ ਅਗਲਾ।
हाँ।
ਅਸੀਂ ਦੁਬਾਰੇ ਆਉਂਦੇ ਰਹਿਣਾ ਦੋ ਤਿੰਨ ਦਿਨ ਛੱਡ ਕੇ। ਅਸੀਂ ਫਿਰ ਹੁਣ ਨਾ ਮਾਫੀ ਮੰਗਾਉਣੀ ਆ, ਨਾ ਅਸੀਂ ਬਾਊ ਜੀ ਦੀ ਮੰਨਣੀ। ਹੁਣ ਤਾਂ ਬਾਊ ਜੀ ਨੇ ਵੀ ਚੱਲ ਕਹਿਤਾ ਤੇਰੇ ਤੇ ਤਰਸ ਖਾ ਲਿਆ ਵੀ ਇਹਨੂੰ ਛੱਡ ਦੋ, ਠੀਕ ਆ। ਜਾਂ ਭੱਜ ਜਾ ਹੁਣ ਆਪਣੀ ਸੇਵਾ ਕਰ ਲੈ, ਜਾਂ ਆਪਣੇ ਜਾ ਕਮਰੇ 'ਚ ਆਪਣੀ ਰੱਦੀ ਜੋ ਵੇਚਦਾ ਉਹ ਵੇਚ ਲਾ, ਮੰਗਦਾ ਨਹੀਂ ਦਿਖਣਾ ਚਾਹੀਦਾ ਪਰ ਉਰੇ। ਇਹ ਬੀਬੀ ਤੂੰ ਵੀ ਸੁਣ ਲਾ, ਤੈਨੂੰ ਬਖਸ਼ਦਾ ਜੇ ਇਹਦੇ ਕਰਕੇ ਬਚ ਗਈ ਤੂੰ। ਮੰਗਦੀ ਨਹੀਂ ਹੈਗੀ ਤਾਂ ਚੰਗੀ ਗੱਲ ਆ, ਪਰ ਅੱਜ ਤੋਂ ਬਾਅਦ ਮੰਗਦਾ ਕੋਈ ਨਹੀਂ ਦਿਖਣਾ ਚਾਹੀਦਾ। ਹੁਣ ਸਾਰਿਆਂ ਤੇ ਕਾਰਵਾਈ ਹੋਊ, ਸਾਰਿਆਂ ਦੀ ਫੋਟੋ ਆ ਗਈ। ਭਾਈ ਕੀ ਕਹੋਗੇ ਇਹਨਾਂ ਤੇ? ਆ ਦੇ ਲੋ, ਤੁਸੀਂ ਵੀ ਤਾਂ ਹੁਣ ਮਿਹਨਤ ਕਰਦੇ ਹੀ ਹੋ, ਧੁੱਪਾਂ 'ਚ ਫਿਰਦੇ ਹੋ, ਫੇਰ ਮਿਹਨਤ ਕਰਦੇ ਆ, ਇਹ ਸਿੱਖੀ ਨੂੰ ਬਦਨਾਮ ਕਰਨ ਲੱਗੇ ਨੇ।
ਸਾਡਾ ਸਾਡਾ ਕਿੱਤਾ ਹੀ ਇਹੀ ਹੈ ਜੀ। ਹਾਂਜੀ, ਸਾਡਾ ਤਾਂ ਕਿੱਤਾ ਹੀ ਹੈ।
ਦੇ ਲੋ ਤੁਹਾਡੇ ਸਾਹਮਣੇ ਕਹਿ ਦੂਗਾ ਵੀ ਕੋਈ ਇਹ ਯੂਪੀ ਬਿਹਾਰ ਦਾ, ਅਗਲਾ ਕਹਿੰਦਾ ਸਿੱਖ ਆ ਕੋਈ।
ਨਾ ਜੀ ਨਾ, ਨਾ ਜੀ ਨਾ, ਸਿੱਖੀ ਨੂੰ ਬਦਨਾਮ ਕਰ ਰਹੇ ਜੀ।
ਬਾਬਾ ਜੀ ਤੁਸੀਂ ਕਿਉਂ ਨਹੀਂ ਕਾਰਵਾਈ ਕਰਦੇ ਇਹਨਾਂ ਤੇ? ਤੁਸੀਂ ਉਹਨੇ
ਬਾਬਾ ਪੱਕੀ ਡਿਊਟੀ ਦੀ ਪਹਿਲਾਂ ਇੱਥੇ
ਹੈ
ਹਾਂਜੀ
ਡਿਊਟੀ ਦੀ ਬਾਬੇ ਦੀ ਪੱਕੀ ਹੁੰਦੀ ਸੀ ਇੱਥੇ ਗੁਰਦੁਆਰਾ ਸਾਹਿਬ ਦੇ, ਪਰ ਕੋਈ ਨਹੀਂ ਸੁਣਦਾ ਇੱਥੇ ਮੰਗਣੇ ਵਾਲੇ ਆਪਣੇ ਆਪਣੇ ਉਹ।
ਸੁਣਦੇ ਨਹੀਂ ਹੈਗੇ? ਕੌਣ ਨਹੀਂ ਸੁਣਦਾ ਜੀ?
ਸੁਣਦਾ ਕੋਈ ਨਹੀਂ, ਪਤਾ ਕਿਆ ਜੀ, ਤੁਹਾਡੇ ਵਰਗੇ ਆਂਦੇ ਕਹਿੰਦੇ ਯਾਰ ਗਰੀਬ ਬੰਦੇ ਆ ਇਹ, ਤੁਸੀਂ ਕਿਉਂ ਤੰਗ ਕਰਦੇ?
ਉਹ ਗੱਲ ਤਾਂ ਭਾਜੀ ਕਮੀ ਉਹ ਇੱਥੇ ਆਪਣੇ ਆਪਣੇ ਲੋਕ ਤਰਸ ਖਾ ਜਾਂਦੇ ਨੇ ਨਾ, ਕਮੀ ਤਾਂ ਇਹੀ ਆ।
ਹਾਂ ਬਸ ਉਹੀ ਆਪਣਿਆਂ ਦੀ ਕਮੀ ਆ, ਹੋਰ ਕੋਈ ਨਹੀਂ। ਹਾਂ ਜੀ ਹਾਂ, ਜੇ
ਖੜ ਜਾ, ਉਹਨਾਂ ਦਾ ਵੀ ਸਾਰਿਆਂ ਦਾ ਇਲਾਜ ਕਰਕੇ ਜਾਵਾਂਗੇ, ਟੈਨਸ਼ਨ ਨਾ ਲੈ।
ਯਾਤਰੂ ਕਹੀ ਜਾਂਦੇ ਵੀ ਤੁਹਾਨੂੰ ਕਿਆ ਤਕਲੀਫ ਹੈ,
ਉਧਰ ਦਿਖਾ ਦੀ ਮਾੜਾ ਜਿਹਾ, ਉਹ ਕਹਿੰਦਾ ਦੂਇਆਂ ਨੂੰ ਵੀ ਫੜ ਲਓ ਜਿਹੜੇ ਉਹ ਮੰਗਦੇ ਨੇ ਮੇਰੇ ਨਾਲ ਦੇ।
ਯਾਰ, ਸਵੇ ਸਵੇਰੇ ਸਵੇਰੇ ਆਇਆ ਕਰੋ ਨਾ, ਸਵੇਰੇ ਸਵੇਰੇ ਹੁੰਦਾ ਕੰਮ ਇੱਥੇ।
ਤਾਂ ਬਹੁਤ ਧੱਕਾ ਮੁੱਕੀ ਬਹੁਤ ਹੁੰਦੀ ਇੱਥੇ।
ਸਾਰਿਆਂ ਦਾ ਹੀ ਇੱਧਰ ਹੀ ਲੱਗੇ ਹੋਏ ਆ ਹੁਣ ਆਪਾਂ।